ਨੇ ਧਾਵੇ ਬੋਲੇ। ਇਹ ਕਹਿੰਦੇ ਜਲਾਲਪੁਰੀਏ ਪਾਲੇ ਹੁਣਾਂ ਦੀ ਟੀਮ ਦੇ ਲਈ ਖੇਡਿਆ ਬੱਗੇ ਪਿੰਡ ਵਾਲੇ ਦੁੱਲੇ ਦੇ ਨਾਲ। ਆਹ ਮੁੰਡੇ ਦੀ ਜੁੰਡੀ ਦੀ ਯਾਰੀ ਹੈ। ਘੜਕਾ ਚੰਬਾ ਪਿੰਡ ਹੈ, ਜੀਵਨ ਨਾਮ ਹੈ ਭਾਈ ਲੱਧੂ ਵਾਲਾ ਪ੍ਰੀਤ। ਆਹ ਮੁਕਾਬਲਾ ਚੋਟੀ ਦਾ, ਗੁੱਟ ਫੜਿਆ ਹੋਇਆ ਦੋਵੇਂ ਸਰਹਾਲਾ ਰਣਵਾ ਦੇ ਖਿਡਾਰੀ। ਏ ਬੱਲੇ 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 ਬੱਲੇ, ਆਹ ਕਬੱਡੀ ਕਬੱਡੀ, ਉਹ ਫਾਈਨਲ ਕਿੱਦਾਂ। ਤੇ ਗੋਪੀ ਬਾਬੇ ਕੋ ਉਹਨਾਂ ਵੱਲੋਂ ਦੋ ਜੱਫਿਆਂ ਤੇ ਇੱਕ ਹਜ਼ਾਰ ਦੇ ਵੱਡੇ ਮਾਨ ਸਨਮਾਨ ਦਿੱਤੇ ਜਾਣੇ। ਗੁਰਮੀਤ ਸਿੰਘ ਜੀ ਐਸਡੀਓ ਸਾਹਿਬ। ਲਾ ਇਧਰਲੀ ਸਾਈਡ ਦੇਖਾਂਗੇ, ਪਾਈ ਹੋਈ ਕਬੱਡੀ ਹੈ ਖੇਡ ਦੇ ਮੈਦਾਨ ਦੇ ਵਿੱਚ। ਭਾਈ ਲੱਧੂ ਵਾਲਾ, ਭਾਈ ਲੱਧੂ ਵਾਲਾ, ਇੱਕ ਪਾਸੇ ਤਰਨ ਤਾਰਨੀਆ, ਇੱਕ ਪਾਸੇ ਸੰਗਰੂਰ ਵਾਲਾ, ਆਹ ਘਰਾਚੋ ਵਾਲਾ ਤੇ ਭਾਈ ਲੱਧੂ ਵਾਲਾ। ਬੱਲੇ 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 ਬੱਲੇ, ਆਹ ਕਬੱਡੀ ਕਬੱਡੀ ਕਬੱਡੀ।
ਸਿਰਾ
ਕਿ ਆਈ ਉੱਤੇ ਆਇਆ ਤਾਂ ਸੁਭਾਗੇ ਉੱਤੇ ਮਾਨ ਨੀ, ਕਿ ਹੱਥ ਉੱਪਰਾਂ ਦੇ ਵਿੱਚੋਂ ਦੇਖਾਂਗੇ ਕਿਹੜੇ ਮੱਲ ਨੇ ਕੋਸ਼ਿਸ਼ ਕਰਨੀ ਹੈ। ਦੀਪਾ ਔਰ ਰੋਮੀ ਦੇ ਨਾਲ ਮੁਕਾਬਲਾ ਲੋਹਾਰੇ ਵਾਲਾ, ਇੱਕ ਪਾਸੇ ਅੰਬਰਸਰੀਆ, ਇੱਕ ਪਾਸੇ ਮੋਗੇ ਵਾਲਾ। ਆਹ ਜ਼ਿਲ੍ਹੇ ਤਰਨਤਾਰਨ ਦੇ ਵਿੱਚ ਪਟਾਕੇ ਪੈਂਦੇ ਆ, ਲੱਗਦਾ ਹੋਇਆ ਜ਼ੋਰ। ਆਹ ਕਬੱਡੀ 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 ਕਬੱਡੀ। ਮਾਝਾ ਤੇ ਮਾਲਵਾ ਕਹਿੰਦਾ ਕਿ ਇੱਥੇ ਹੋਣ ਸਲਾਮਾਂ ਜੁਰਤਾਂ ਨੂੰ, ਕੋਈ ਕਦਰ ਨਾ ਪੈਂਦੀ ਚੰਮਦੀ ਏ।
ਘਰਾਚੋ ਵਾਲੇ
ਯਾਰ ਸਾਹਿਬ ਆਖ ਭਾਈ ਲੱਧੂ ਵਾਲੇ ਪ੍ਰੀਤ ਨੂੰ
ਕਿ ਗੱਭਰੂ ਹਿੱਕ ਤਣ ਗਿਆ ਏ, ਰਾਲਾ ਤਾਂ ਪਹਿਲਾਂ ਸੀ,
ਹੁਣ ਤਾਂ ਮਸਲਾ ਬਣ ਗਿਆ ਏ। ਆ ਸ਼ੂਸ਼ਕ ਵਾਲਿਆ, ਆ ਮਸਲਾ ਬਣਿਆ ਪਿਆ, ਮਸਲਾ ਬਣਿਆ ਪਿਆ।